ਵੀ ਅਸੀਂ ਧੌਣੋਂ ਫੜਿਆ, ਮੁੜ ਕੇ ਧੌਣ ਉਠਾ ਨਹੀਂ ਸਕਿਆ। ਜੋ ਸਾਡੇ ਤੇ ਬਾਜੀ ਪਾਉਂਦਾ, ਉਹਨੇ ਸਾਡਾ ਇਤਿਹਾਸ ਨਹੀਂ ਪੜ੍ਹਿਆ। ਸਾਡਾ ਸਾਥੀ ਟੋਡਰ ਮੱਲ ਹੈ, ਸਿੱਖੀ ਨਾਲ ਪਿਆਰ ਕਰੇ ਜੋ। ਮੋਹਰਾਂ ਦੇ ਕੇ ਭੋਏਂ ਖਰੀਦੇ, ਇੱਕ ਵੱਡਾ ਉਪਕਾਰ ਕਰੇ ਜੋ। ਦਸਮ ਪਿਤਾ ਦੇ ਨੰਨ੍ਹੇ ਨੰਨ੍ਹੇ ਲਾਲਾਂ ਦਾ ਸਸਕਾਰ ਕਰੇ ਜੋ। ਅਸੀਂ ਭਰੋਸਾ ਉਸ ਤੇ ਕਰਦੇ, ਸਾਡਾ ਵੀ ਇਤਬਾਰ ਕਰੇ ਜੋ। ਗਨੀ ਖਾਨ ਤੇ ਨਬੀ ਖਾਨ ਨੇ ਦਸਮ ਪਿਤਾ ਦਾ ਪਲੰਘ ਉਠਾਇਆ। ਸਭ ਤੋਂ ਔਖਾ ਸਮਾਂ ਕਟਾਉਣਾ ਮੁਸਲਮਾਨ ਦੇ ਹਿੱਸੇ ਆਇਆ। ਲਾਲਾਂ ਨੂੰ ਦੀਵਾਰ 'ਚ ਚਿਣ ਦਿਓ, ਜਦ ਸੂਬੇ ਨੇ ਹੁਕਮ ਸੁਣਾਇਆ, ਸ਼ੇਰ ਮੁਹੰਮਦ ਮੁਸਲਮਾਨ ਏ ਸੀ, ਇੱਕ ਹਾ ਦਾ ਨਾਅਰਾ ਲਾਇਆ। ਜਾਤ ਪਾਤ ਦੇ ਅਸੀਂ ਨਹੀਂ ਹਾਮੀ, ਸਾਨੂੰ ਝੂਠ ਪਸੰਦ ਨਹੀਂ ਹੈ। ਸਾਡਾ ਸਾਥੀ ਬੁੱਧੂ ਸ਼ਾਹ ਹੈ, ਬਿਲਕੁਲ ਸੁੱਚਾ ਨੰਦ ਨਹੀਂ ਹੈ। ਹੇ ਕਲਗੀਧਰ ਆਪਾਂ ਫਟ ਗਏ, ਸਾਡੇ 36 ਧੜੇ ਹੋਏ ਨੇ। ਜਦ ਦਾ ਸੰਨ 47 ਚੜ੍ਹਿਆ, ਕੌਮ ਤੇ ਹਮਲੇ ਬੜੇ ਹੋਏ ਨੇ। ਸਾਡੇ ਆਗੂ ਇੱਕ ਨਹੀਂ ਹੁੰਦੇ, ਆਪੋ ਵਿੱਚ ਹੀ ਲੜੇ ਹੋਏ ਨੇ। ਇਉਂ ਜਾਪਦਾ ਇਹਨਾਂ ਬੇਦਾਵੇ ਫਿਰ ਹੱਥਾਂ ਵਿੱਚ ਫੜੇ ਹੋਏ ਨੇ। ਖੇਰੂ ਖੇਰੂ ਹੋਈ ਕੌਮ ਵਿੱਚ ਫਿਰ ਏਕੇ ਦੀ ਲੋੜ ਬਣੀ ਹੈ। ਭਾਗੋ ਵਰਗੀਆਂ ਸ਼ੇਰਨੀਆਂ ਦੀ ਅੱਜ ਪੰਥ ਨੂੰ ਲੋੜ ਬਣੀ ਹੈ। ਅਸੀਂ ਉਪਾਸ਼ਕ ਕਲਗੀਧਰ ਦੇ, ਸਤਿਗੁਰ ਪਹਿਰੇਦਾਰ ਹੈ ਸਾਡਾ। ਦੁਸ਼ਮਣ ਦੀ ਕੋਈ ਬਾਤ ਨਾ ਪੁੱਛੋ, ਮਿੱਤਰ ਮਿੱਤਰ ਯਾਰ ਹੈ ਸਾਡਾ। ਸਾਡੇ ਕੋਲ ਅਜੀਤ ਹੈ ਸਾਡਾ, ਸਾਡੇ ਕੋਲ ਜੁਝਾਰ ਹੈ ਸਾਡਾ। ਦਿੱਲੀ ਦੇ ਬੇਗੈਰਤ ਗਿੱਦੜੋ, ਸ਼ੇਰਾਂ ਵਿੱਚ ਸ਼ੁਮਾਰ ਹੈ ਸਾਡਾ। ਗਨੀਮਤ ਤੱਕ ਵੀ ਜਿਉਂਦੇ ਪਏ ਆਂ, ਕਦਮ ਜ਼ਮਾਨਾ ਚੁੰਮ ਰਿਹਾ ਏ। ਸਾਡੇ ਸਿਰ ਤੇ ਕਲਗੀਧਰ ਦਾ ਬਾਜ ਸੁਨਹਿਰੀ ਘੁੰਮ ਰਿਹਾ ਏ।